ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਜੇਕਰ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਆ ਤਾਂ ਗੱਲ ਦੀ ਫਿਰ ਪੂਰੀ ਸਮਝ ਹੀ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ। ਇਸ ਕਰਕੇ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਸੁਣਨਾ, ਸਮਝਣਾ। ਜੇ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ, ਇਹ ਜੁਗਤੀਆਂ ਤੁਹਾਨੂੰ ਚੰਗੀਆਂ ਲੱਗੀਆਂ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਸੋਹਣੇ ਸੋਹਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਦਿਆ ਕਰੋ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਹਰ ਬੰਦਾ ਚਾਹੁੰਦਾ ਕਿ ਮੇਰੇ ਜੀਵਨ ਦੇ ਵਿੱਚ ਸੁੱਖ ਹੋਵੇ, ਮੇਰੇ ਜੀਵਨ ਦੇ ਵਿੱਚ ਸਾਰੀਆਂ ਸੁੱਖ ਸਹੂਲਤਾਂ ਹੋਣ, ਮੇਰੇ ਮਨ ਦੀਆਂ ਇੱਛਾਵਾਂ, ਮੇਰੇ ਮਨ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਹੋਣ, ਭਾਵ ਕਿ ਮੈਂ ਜੋ ਚਾਹੁੰਦਾ ਹਾਂ ਉਹ ਮੈਨੂੰ ਮਿਲ ਜਾਵੇ। ਜੇ ਕਿਸੇ ਦੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ ਜਾਂ ਕੋਈ ਪਰੇਸ਼ਾਨੀ ਆ, ਤਾਂ ਬੰਦਾ ਚਾਹੁੰਦਾ ਕਿ ਮੇਰੇ ਜੀਵਨ ਦੀ ਇਹ ਦੁੱਖ ਤਕਲੀਫ ਪਰੇਸ਼ਾਨੀ ਛੇਤੀ ਹੀ ਦੂਰ ਹੋ ਜਾਵੇ। ਅਤੇ ਇਹ ਦੁੱਖ ਤਕਲੀਫਾਂ ਨੂੰ ਦੂਰ ਕਰਨ ਦੇ ਲਈ, ਆਪਣੇ ਮਨ ਦੀਆਂ ਇੱਛਾਵਾਂ ਨੂੰ ਪੂਰੀਆਂ ਕਰਨ ਦੇ ਲਈ ਕੋਈ ਵੀ ਮਨੁੱਖ ਜਿੰਨੇ ਜੋਗਾ ਹੁੰਦਾ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦਾ ਹੈ। ਆਪੋ ਆਪਣੇ ਗਿਆਨ ਦੇ ਆਧਾਰ ਤੇ, ਆਪੋ ਆਪਣੀ ਸਮਝ ਦੇ ਅਨੁਸਾਰ ਉਹ ਜਿੰਨਾ ਕੁ ਕਰ ਸਕਦਾ ਹੈ ਜ਼ਰੂਰ ਕਰਦਾ ਹੈ। ਪਰ ਕੁਝ ਭੈਣ ਭਰਾ ਜਦੋਂ ਜੀਵਨ ਦੇ ਵਿੱਚ ਦੁੱਖ ਤਕਲੀਫਾਂ ਆਉਂਦੀਆਂ ਨੇ ਜਾਂ ਮਨ ਦੀਆਂ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ, ਤਾਂ ਉਹ ਰੱਬ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਕਹਿੰਦੇ ਰੱਬ ਨੇ ਸਾਡੀ ਕਿਸਮਤ ਹੀ ਮਾੜੀ ਲਿਖੀ ਆ, ਰੱਬ ਨੇ ਸਾਡੀ ਕਿਸਮਤ ਦੇ ਵਿੱਚ ਦੁੱਖ ਹੀ ਦੁੱਖ ਲਿਖ ਦਿੱਤੇ। ਪਰ ਸੰਗਤ ਜੀ, ਆਪਾਂ ਹਰ ਵਾਰ ਇਹੋ ਗੱਲ ਕਰਦੇ ਹੁੰਦੇ ਆ ਕਿ ਰੱਬ ਨੇ ਸਾਡੀ ਕਿਸਮਤ ਸਾਡੇ ਕਰਮਾਂ ਦੇ ਆਧਾਰ ਤੇ ਲਿਖੀ ਆ। ਜੇਕਰ ਅਸੀਂ ਆਪਣੇ ਕਰਮਾਂ ਨੂੰ ਸਵਾਰ ਲਈਏ ਤਾਂ ਸਾਡੀ ਕਿਸਮਤ ਆਪਣੇ ਆਪ ਹੀ ਸਵਾਰੀ ਜਾਵੇਗੀ, ਸਾਡੀ ਕਿਸਮਤ ਆਪਣੇ ਆਪ ਹੀ ਸੋਹਣੀ ਹੋ ਜਾਵੇਗੀ। ਸਾਨੂੰ ਜੋ ਮਿਲਦਾ ਹੈ ਸਾਡੇ ਕਰਮਾਂ ਦੇ ਆਧਾਰ ਤੇ ਮਿਲਦਾ ਹੈ। ਤੇ ਜੇਕਰ ਆਪਾਂ ਅੱਜ ਵੀ ਆਪਣੇ ਕਰਮਾਂ ਨੂੰ ਸਵਾਰਨ ਵੱਲ ਧਿਆਨ ਦੇਈਏ, ਆਪਣੀਆਂ ਛੋਟੀਆਂ-ਛੋਟੀਆਂ ਕੁਝ ਆਦਤਾਂ ਨੂੰ ਬਦਲ ਲਈਏ, ਮਾੜੀਆਂ ਆਦਤਾਂ ਨੂੰ ਛੱਡ ਕੇ ਕੁਝ ਚੰਗੀਆਂ ਆਦਤਾਂ ਆਪਣੇ ਜੀਵਨ ਦੇ ਵਿੱਚ ਅਪਣਾ ਲਈਏ, ਤਾਂ ਅੱਜ ਹੀ ਸਾਡਾ ਜੀਵਨ ਬਦਲ ਜਾਵੇਗਾ। ਤੁਸੀਂ ਲਿਖ ਕੇ ਰੱਖ ਲਓ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਜੁਗਤੀਆਂ, ਜੋ ਕੰਮ ਆਪਾਂ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ, ਤੁਸੀਂ ਅੱਜ ਤੋਂ ਕਰਨੇ ਸ਼ੁਰੂ ਕਰ ਦਿੱਤੇ, ਸਮਝੋ ਅੱਜ ਤੋਂ ਹੀ ਜੀਵਨ ਬਦਲਣਾ ਸ਼ੁਰੂ ਹੋ ਗਿਆ। ਕਈ ਭੈਣ ਭਰਾ ਨੇ ਜੋ ਦੋ ਹਜ਼ਾਰ ਛੱਬੀ ਨੂੰ ਲੈ ਕੇ, ਇਹ ਨਵੇਂ ਸਾਲ ਨੂੰ ਲੈ ਕੇ ਬਹੁਤ ਸਾਰੇ ਸਵਾਲ ਕਰਦੇ ਆ। ਉਹਨਾਂ ਦੇ ਮਨ ਦੇ ਵਿੱਚ ਬਹੁਤ ਸਾਰੇ ਸਵਾਲ ਆ ਕਿ ਆਉਣ ਵਾਲਾ ਨਵਾਂ ਸਾਲ ਸਾਡੀ ਜ਼ਿੰਦਗੀ ਦੇ ਵਿੱਚ ਕਿਵੇਂ ਦਾ ਆਵੇਗਾ, ਕਿਉਂਕਿ ਹਰ ਬੰਦਾ ਚਾਹੁੰਦਾ ਕਿ ਮੇਰੇ ਜੀਵਨ ਦੇ ਵਿੱਚ ਜੋ ਦੁੱਖ ਤਕਲੀਫਾਂ ਨੇ ਉਹ ਦੂਰ ਹੋ ਜਾਣ। ਅਤੇ ਕਈ ਭੈਣ ਭਰਾ ਇਹ ਪਤਾ ਕਰਨ ਦਾ ਯਤਨ ਕਰਦੇ ਆ ਕਿ ਸਾਡੇ ਦੁੱਖ, ਸਾਡੀਆਂ ਤਕਲੀਫਾਂ ਕੀ ਇਸ ਨਵੇਂ ਵਰੇ ਦੇ ਵਿੱਚ ਦੂਰ ਹੋ ਜਾਣਗੀਆਂ, ਸਾਡੀ ਜੀਵਨ ਦੇ ਵਿੱਚ ਜੋ ਅਸੀਂ ਚਾਹੁੰਦੇ ਹਾਂ ਉਹ ਸਾਨੂੰ ਇਸ ਨਵੇਂ ਵਰੇ ਦੇ ਵਿੱਚ ਮਿਲ ਜਾਵੇਗਾ। ਹਰ ਇੱਕ ਬੰਦੇ ਨੂੰ ਕਈ ਆਸਾਂ ਉਮੀਦਾਂ ਨੇ ਇਸ ਨਵੇਂ ਵਰੇ ਤੋਂ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਜੋ ਜੁਗਤੀਆਂ, ਜੋ ਕੰਮ ਆਪਾਂ ਆਪ ਜੀ ਨੂੰ ਦੱਸਣ ਜਾ ਰਹੇ ਹਾਂ ਨਾ, ਤੁਸੀਂ ਅੱਜ ਤੋਂ ਕਰਨੇ ਸ਼ੁਰੂ ਕਰ ਦਿਓ। ਅੱਜ ਤੋਂ ਹੀ ਵਾਹਿਗੁਰੂ ਜੀ ਨੇ ਕਿਰਪਾ ਕਰਨੀ ਸ਼ੁਰੂ ਕਰ ਦੇਣੀ ਆ। ਅਤੇ ਇਹ ਕਿਸੇ ਖਾਸ ਮਨੁੱਖ ਦੇ ਲਈ ਨਹੀਂ ਆ। ਤੁਸੀਂ ਕਿਸੇ ਵੀ ਧਰਮ ਦੇ ਵਿੱਚ ਹੋ, ਕਿਸੇ ਵੀ ਅੱਖਰ ਤੋਂ ਤੁਹਾਡਾ ਨਾਮ ਸ਼ੁਰੂ ਹੁੰਦਾ ਹੈ, ਤੁਹਾਡੀ ਕੋਈ ਵੀ ਰਾਸ਼ੀ ਆ, ਮਤਲਬ ਹਰ ਇੱਕ ਇਨਸਾਨ ਇਹ ਕੰਮ ਕਰਕੇ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ, ਬਰਕਤ ਹਾਸਲ ਕਰ ਸਕਦਾ ਹੈ। ਤਾਂ ਇਹ ਕੰਮ ਕਿਹੜੇ ਆ? ਸਭ ਤੋਂ ਪਹਿਲਾ ਕੰਮ ਆ ਉਹ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਣਾ। ਜੇਕਰ ਤੁਸੀਂ ਰੱਬ ਤੇ ਯਕੀਨ ਰੱਖਦੇ ਹੋ, ਪਰਮਾਤਮਾ ਤੇ ਯਕੀਨ ਰੱਖਦੇ ਹੋ, ਤਾਂ ਫਿਰ ਪੂਰਾ ਰੱਖੋ। ਹਰ ਰੋਜ਼ ਨੇਮ ਦੇ ਨਾਲ ਪਰਮ ਪਿਤਾ ਪਰਮਾਤਮਾ ਦਾ ਨਾਮ ਜਪੋ। ਭਾਵੇਂ ਤੁਸੀਂ ਕਿਸੇ ਵੀ ਧਰਮ ਦੇ ਵਿੱਚ ਹੋ, ਕਿਸੇ ਵੀ ਨਾਮ ਦੇ ਨਾਲ ਉਹ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ। ਮਹਾਰਾਜ ਸੱਚੇ ਪਾਤਸ਼ਾਹ ਨੂੰ ਜਦੋਂ ਅਸੀਂ ਪੂਰੇ ਭਰੋਸੇ ਦੇ ਨਾਲ, ਪਿਆਰ ਦੇ ਨਾਲ ਯਾਦ ਕਰਦੇ ਹਾਂ, ਤਾਂ ਫਿਰ ਉਹ ਸਤਿਗੁਰ ਸੱਚੇ ਪਾਤਸ਼ਾਹ, ਉਹ ਪਰਮ ਪਿਤਾ ਪਰਮਾਤਮਾ ਜੀ ਵੀ ਸਾਡੇ ਲਈ ਹਰ ਥਾਂ ਤੇ ਹਾਜ਼ਰ ਹੁੰਦੇ ਆ, ਸਾਡੇ ਅੰਗ ਸੰਗ ਹੋ ਕੇ ਸਹਾਈ ਹੁੰਦੇ ਆ। ਇਸ ਕਰਕੇ ਜਿਵੇਂ ਸਾਨੂੰ ਆਪਣੇ ਜੀਵਨ ਦੇ ਬਾਕੀ ਕੰਮ ਕਰਨੇ ਜ਼ਰੂਰੀ ਲੱਗਦੇ ਆ, ਉਸੇ ਤਰ੍ਹਾਂ ਨਾਮ ਜਪਣਾ ਵੀ ਜ਼ਰੂਰੀ ਬਣਾਓ। ਹਰ ਰੋਜ਼ ਨਾਮ ਜਪੋ ਅਤੇ ਬਹੁਤ ਚੰਗਾ ਹੋਵੇਗਾ ਜੇਕਰ ਤੁਸੀਂ ਆਪਣੇ ਦਿਨ ਦੀ ਸ਼ੁਰੂਆਤ ਹੀ ਪਰਮਾਤਮਾ ਦੇ ਨਾਮ ਤੋਂ ਕਰਦੇ ਹੋ, ਰੱਬ ਦੇ ਨਾਮ ਤੋਂ ਕਰਦੇ ਹੋ। ਜੇ ਤੁਸੀਂ ਸਿੱਖ ਧਰਮ ਦੇ ਵਿੱਚ ਹੋ, ਗੁਰਮੰਤਰ ਜਪੋ, ਮੂਲ ਮੰਤਰ ਜਪੋ, ਗੁਰਬਾਣੀ ਦਾ ਪਾਠ ਕਰੋ, ਭਾਵੇਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਇੱਕ ਪਾਠ ਕਰ ਲਓ। ਜੇ ਤੁਸੀਂ ਕਿਸੇ ਹੋਰ ਧਰਮ ਦੇ ਵਿੱਚ ਹੋ ਤਾਂ ਜੋ ਵੀ ਤੁਹਾਨੂੰ ਪਾਠ ਪੜ੍ਹਾਇਆ ਜਾਂਦਾ ਹੈ, ਜੋ ਵੀ ਨਾਮ ਜਪਾਇਆ ਜਾਂਦਾ ਹੈ, ਉਹ ਜਪਣਾ ਸ਼ੁਰੂ ਕਰ ਦਿਓ। ਬਸ ਨੇਮ ਦੇ ਨਾਲ ਨਾਮ ਜਪੋ। ਪਰਮਪਿਤਾ ਪਰਮਾਤਮਾ ਜੀ ਦੇ ਲਈ ਸਮਾਂ ਕੱਢੋ। ਇਹਦੇ ਬਦਲੇ ਵਾਹਿਗੁਰੂ ਅਕਾਲ ਪੁਰਖ ਜੀ ਨੇ, ਉਹ ਪਰਮਪਿਤਾ ਪਰਮਾਤਮਾ ਜੀ ਨੇ ਬਹੁਤ ਕੁਛ ਝੋਲੀ ਦੇ ਵਿੱਚ ਪਾ ਦੇਣਾ ਹੈ। ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ। ਉਹ ਨਿਰੰਕਾਰ ਨੇ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦੇਣੀ। ਕਮਾਈ ਵਾਲੇ ਸੰਤ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਅਕਸਰ ਹੀ ਬਚਨ ਕਰਦੇ ਸਨ, ਕਹਿੰਦੇ ਨਾਮ ਤੋਂ ਬਿਨਾਂ ਕੀਤੇ ਹੋਏ ਸਾਰੇ ਹੀ ਕੰਮ ਵਿਅਰਥ ਆ। ਪਰ ਜਦੋਂ ਅਸੀਂ ਪਰਮਪਿਤਾ ਪਰਮਾਤਮਾ ਦਾ ਨਾਮ ਜਪਦੇ ਆ ਤਾਂ ਫਿਰ ਸਾਡੇ ਕੀਤੇ ਹੋਏ ਹਰ ਕੰਮ ਦੇ ਵਿੱਚ ਬਰਕਤ ਪੈਂਦੀ ਆ, ਸਾਡਾ ਹਰ ਕੰਮ ਕਰਨਾ ਸੌਖਾ ਹੋ ਜਾਂਦਾ ਏ। ਬਾਬਾ ਜੀ ਅਕਸਰ ਬਚਨ ਕਰਦੇ ਸਨ ਕਿ ਭਾਈ ਨਾਮ ਤੋਂ ਬਿਨਾਂ ਕੀਤੇ ਹੋਏ ਕੰਮਾਂ ਦੀ ਕੋਈ ਕੀਮਤ ਨਹੀਂ ਆ, ਸਮਝ ਲਓ ਜ਼ੀਰੋ ਹੀ ਆ। ਪਰ ਪਰਮਪਿਤਾ ਪਰਮਾਤਮਾ ਦਾ ਨਾਮ ਇੱਕ ਹੈ। ਜੇਕਰ ਤੁਸੀਂ ਸਵੇਰੇ ਉੱਠ ਕੇ ਪਰਮਾਤਮਾ ਦਾ ਨਾਮ ਜਪ ਲਿਆ, ਸਮਝ ਲਓ ਇੱਕ ਕਮਾ ਲਿਆ। ਤੇ ਫਿਰ ਉਸ ਤੋਂ ਬਾਅਦ ਜੋ ਜੋ ਕੰਮ ਕਰੋਗੇ, ਆਪਣੇ ਘਰ ਦੇ ਕੰਮ, ਆਪਣੇ ਬਾਹਰ ਦੇ ਕਾਰੋਬਾਰ ਦੇ ਜਿੰਨੇ ਵੀ ਕੰਮ ਕਰੋਗੇ, ਸਭ ਦੇ ਵਿੱਚ ਬਰਕਤ ਪੈਂਦੀ ਆ। ਪਰਮਪਿਤਾ ਪਰਮਾਤਮਾ ਜੀ ਵਿੱਚ ਹੋ ਕੇ ਕਾਰਜ ਰਾਸ ਕਰਵਾਉਂਦੇ ਆ। ਇਹ ਤੁਸੀਂ ਅਜਮਾ ਕੇ ਦੇਖ ਲਿਓ। ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਦੇ ਉੱਤੇ ਪੂਰਾ ਭਰੋਸਾ ਹੈ ਉਹਨਾਂ ਨੂੰ ਤਾਂ ਇਸ ਗੱਲ ਦਾ ਪਤਾ ਹੈ, ਪਰ ਜੇਕਰ ਤੁਸੀਂ ਅਜੇ ਨਵੇਂ ਹੋ, ਪਰਮਾਤਮਾ ਦੇ ਨਾਮ ਤੋਂ ਦੂਰ ਹੋ, ਅਜੇ ਜਪਣਾ ਨਹੀਂ ਸ਼ੁਰੂ ਕੀਤਾ, ਤਾਂ ਦੋ ਹਜ਼ਾਰ ਛੱਬੀ ਦੇ ਵਿੱਚ ਜਪਣਾ ਸ਼ੁਰੂ ਕਰ ਦਿਓ। ਨੇਮ ਦੇ ਨਾਲ ਜਪੋ। ਇਹ ਨਹੀਂ ਵੀ ਅੱਜ ਜਪ ਲਿਆ, ਕੱਲ੍ਹ ਜਪਿਆ ਹੀ ਨਹੀਂ, ਚੇਤਾ ਭੁੱਲ ਗਿਆ, ਨਾ, ਇੱਦਾਂ ਨਹੀਂ। ਜਿਵੇਂ ਰੋਟੀ ਖਾਣੀ ਸਾਡੇ ਲਈ ਜ਼ਰੂਰੀ ਆ, ਪਾਣੀ ਪੀਣਾ ਸਾਡੇ ਲਈ ਬਹੁਤ ਜ਼ਰੂਰੀ ਆ। ਕੁਝ ਦਿਨ ਰੋਟੀ ਨਾ ਖਾਈਏ, ਪਾਣੀ ਨਾ ਪੀਏ ਤਾਂ ਅਸੀਂ ਜਿਉਂਦੇ ਨਹੀਂ ਰਹਿ ਸਕਦੇ। ਬਸ ਇੱਦਾਂ ਹੀ ਨਾਮ ਦੀ ਭੁੱਖ ਲੱਗਣੀ ਚਾਹੀਦੀ ਆ। ਇੱਦਾਂ ਹੀ ਸਾਡੇ ਤਨ ਮਨ ਦੇ ਲਈ ਪਰਮਾਤਮਾ ਦਾ ਨਾਮ ਜ਼ਰੂਰੀ ਹੋ ਜਾਵੇ। ਜੇ ਨਾਮ ਨਾ ਜਪਾਂ ਤਾਂ ਇੰਜ ਲੱਗੇ ਵੀ ਜਿਵੇਂ ਅੱਜ ਸਾਹ ਨਹੀਂ ਆ ਰਿਹਾ, ਜਿੰਦ ਨਿਕਲ ਰਹੀ ਆ। ਹਰ ਰੋਜ਼ ਪਰਮਪਿਤਾ ਪਰਮਾਤਮਾ ਤੋਂ ਇਹ ਦੋ ਚੀਜ਼ਾਂ ਮੰਗੋ ਕਿ ਹੇ ਸਤਿਗੁਰ ਸੱਚੇ ਪਾਤਸ਼ਾਹ, ਮੈਨੂੰ ਨਿੱਤ ਦਾ ਅੰਮ੍ਰਿਤ ਵੇਲਾ ਅਤੇ ਨਿੱਤ ਦਾ ਨੇਮ ਬਖਸ਼ੋ। ਜੇਕਰ ਹਰ ਰੋਜ਼ ਅੰਮ੍ਰਿਤ ਵੇਲੇ ਉੱਠਦੇ ਹੋ, ਨਾਮ ਜਪਦੇ ਹੋ, ਤਾਂ ਹਰ ਰੋਜ਼ ਇਸ ਚੀਜ਼ ਦੇ ਲਈ ਮਾਲਕ ਦਾ ਸ਼ੁਕਰਾਨਾ ਕਰੋ ਅਤੇ ਮਹਾਰਾਜ ਜੀ ਤੋਂ ਮੰਗੋ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ, ਮੇਰਾ ਨਿੱਤ ਦਾ ਅੰਮ੍ਰਿਤ ਵੇਲਾ ਅਤੇ ਨਿੱਤ ਦਾ ਨੇਮ ਆਖਰੀ ਸਵਾਸਾਂ ਤੱਕ ਨਿਭ ਜਾਵੇ। ਜਦੋਂ ਮੈਂ ਇਸ ਦੁਨੀਆ ਤੋਂ ਜਾਵਾਂ, ਆਪ ਜੀ ਦੀ ਗੋਦ ਦਾ ਨਿੱਘ ਮਾਣਦਾ ਹੋਇਆ ਜਾਵਾਂ। ਮਹਾਂਪੁਰਖ ਜੀ ਅੰਮ੍ਰਿਤ ਵੇਲੇ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਪਿਆਰੀ ਗੋਦ ਦੱਸਦੇ ਆ, ਤੇ ਜੋ ਮਨੁੱਖ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦੇ ਆ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦੀ ਦੇ ਲਾਲ ਹੋਏ। ਤੇ ਫਿਰ ਆਪ ਸੋਚੋ, ਗੋਦੀ ਦਾ ਲਾਲ ਦੁਨਿਆਵੀ ਮਾਂ ਪਿਓ ਨੂੰ ਹੀ ਕਿੰਨਾ ਪਿਆਰਾ ਹੁੰਦਾ ਏ, ਤੇ ਜਿਹੜੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦੀ ਦੇ ਲਾਲ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਉਹ ਕਿੰਨੇ ਪਿਆਰੇ ਹੋਣਗੇ, ਕਿਉਂਕਿ ਉਹ ਸਤਿਗੁਰ ਸੱਚੇ ਪਾਤਸ਼ਾਹ ਸਭ ਸ੍ਰਿਸ਼ਟੀ ਦੇ ਮਾਲਕ, ਸਭ ਦਾਤਾਂ ਦੇ ਮਾਲਕ। ਆ ਜਿਹੜੀਆਂ ਸੁੱਖ ਸਹੂਲਤਾਂ ਨੂੰ ਪ੍ਰਾਪਤ ਕਰਨ ਦੇ ਲਈ, ਧਨ ਦੌਲਤ ਸ਼ੋਹਰਤ ਨੂੰ ਪ੍ਰਾਪਤ ਕਰਨ ਦੇ ਲਈ ਅਸੀਂ ਕਈ ਤਰ੍ਹਾਂ ਦੇ ਯਤਨ ਕਰਦੇ ਹਾਂ। ਕੁਝ ਲੋਕ ਤਾਂ ਆਪਣੇ ਗੁਰੂ ਦਾ ਦਰ ਛੱਡ ਕੇ ਕਈ ਤਰ੍ਹਾਂ ਦੇ ਕਰਮ ਕਾਂਡ, ਟੂਣੇ ਟੋਟਕੇ ਉਪਾਅ ਕਰ ਕਰਕੇ ਦੇਖਦੇ ਆ ਵੀ ਕਿਸੇ ਤਰੀਕੇ ਦੇ ਨਾਲ ਸਾਡੇ ਜੀਵਨ ਦੇ ਵਿੱਚ ਪੈਸਾ ਆ ਜਾਵੇ, ਸਾਡੇ ਜੀਵਨ ਦੇ ਵਿੱਚ ਸੁੱਖ ਸਹੂਲਤਾਂ ਆ ਜਾਣ। ਮਹਾਂਪੁਰਖ ਜੀ ਕਹਿੰਦੇ ਇਹ ਸਭ ਚੀਜ਼ਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਾਸ ਦਾਸੀਆਂ ਨੇ। ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਾਮ, ਉਹ ਪਰਮਾਤਮਾ ਦਾ, ਨਿਰੰਕਾਰ ਦਾ ਨਾਮ, ਇਹ ਚੀਜ਼ਾਂ ਉੱਥੇ ਆਪ ਬੱਝੀਆਂ ਆਉਂਦੀਆਂ ਨੇ, ਹੱਥ ਜੋੜ ਕੇ ਪਿੱਛੇ ਪਿੱਛੇ ਫਿਰਦੀਆਂ ਨੇ। ਉੱਥੇ ਇਹ ਚੀਜ਼ਾਂ ਮੰਗਣੀਆਂ ਨਹੀਂ ਪੈਂਦੀਆਂ, ਇਹਨਾਂ ਨੂੰ ਆਪ ਆਉਣਾ ਪੈਂਦਾ ਹੈ। ਸੋ ਪਰਮਾਤਮਾ ਦੇ ਨਾਮ ਦੇ ਵਿੱਚ ਬਹੁਤ ਤਾਕਤ ਆ, ਬਹੁਤ ਵਿਸ਼ਵਾਸ ਰੱਖ ਕੇ ਪਰਮਾਤਮਾ ਦਾ ਨਾਮ ਜਪੋ। ਕਦੇ ਵੀ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ। ਜਦੋਂ ਮੁਖ ਚੋਂ ਪਰਮਾਤਮਾ ਜੀ ਦੇ ਲਈ ਕੋਈ ਸ਼ਬਦ ਨਿਕਲੇ, ਬਸ ਉਹਨਾਂ ਦਾ ਨਾਮ ਨਿਕਲੇ ਅਤੇ ਪਰਮਾਤਮਾ ਜੀ ਦੇ ਲਈ ਸ਼ੁਕਰਾਨਾ ਨਿਕਲੇ ਕਿ ਵਾਹਿਗੁਰੂ ਜੀ ਤੁਸੀਂ ਜੋ ਦਿੱਤਾ ਆਪ ਜੀ ਦਾ ਬਹੁਤ ਬਹੁਤ ਸ਼ੁਕਰਾਨਾ। ਰੋਟੀ ਖਾਣ ਵੇਲੇ, ਪਾਣੀ ਪੀਣ ਵੇਲੇ, ਕੱਪੜਾ ਪਹਿਨਣ ਵੇਲੇ, ਆਪਣੇ ਕੰਮ ਤੇ ਜਾਣ ਵੇਲੇ, ਕੰਮ ਤੇ ਪਹੁੰਚ ਕੇ, ਹਰ ਥਾਂ ਤੇ ਹਰ ਚੀਜ਼ ਦੇ ਲਈ ਮਾਲਕ ਦਾ ਸ਼ੁਕਰਾਨਾ ਕਰੋ। ਸੋਹਣੇ ਸਰੀਰ ਦੇ ਲਈ ਤਾਂ ਹਰ ਰੋਜ਼ ਸ਼ੁਕਰਾਨਾ ਕਰਨਾ ਹੈ, ਕਿਉਂਕਿ ਅਸੀਂ ਇਸ ਗੱਲ ਨੂੰ ਸਮਝਦੇ ਨਹੀਂ ਆ ਕਿ ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸਾਡੇ ਤੇ ਕਿੰਨੀ ਵੱਡੀ ਕਿਰਪਾ ਹੈ ਕਿ ਸਾਨੂੰ ਇਹ ਸੋਹਣਾ ਮਨੁੱਖੀ ਜਾਮਾ ਬਖਸ਼ਿਆ, ਸੋਹਣਾ ਸਰੀਰ ਬਖਸ਼ਿਆ, ਸਾਡੇ ਇਹ ਸੋਹਣੇ ਅੰਗ ਪੈਰ ਸਹੀ ਸਲਾਮਤ ਬਖਸ਼ੇ। ਅਸੀਂ ਇਹ ਦੋ ਅੱਖਾਂ ਦੇ ਨਾਲ ਸਾਰੀ ਦੁਨੀਆ ਨੂੰ ਦੇਖ ਸਕਦੇ ਹਾਂ, ਕੰਨਾਂ ਦੇ ਨਾਲ ਸੁਣ ਸਕਦੇ ਹਾਂ, ਹੱਥਾਂ ਦੇ ਨਾਲ ਕੰਮ ਕਰ ਸਕਦੇ ਹਾਂ, ਪੈਰਾਂ ਦੇ ਨਾਲ ਕਿਤੇ ਵੀ ਆ ਜਾ ਸਕਦੇ ਹਾਂ। ਜੇ ਇਹਨਾਂ ਦੇ ਵਿੱਚੋਂ ਕੋਈ ਇੱਕ ਵੀ ਅੰਗ ਨਾ ਹੋਵੇ ਤਾਂ ਆਪ ਸੋਚੋ ਕਿ ਸਾਡਾ ਕੀ ਬਣੇ। ਸੋ ਇਸ ਕਰਕੇ ਮਾਲਕ ਦੀ ਦਿੱਤੀ ਹੋਈ ਹਰ ਚੀਜ਼ ਦਾ ਸ਼ੁਕਰਾਨਾ ਕਰਨਾ ਹੈ ਤੇ ਸ਼ੁਰੂਆਤ ਇਹ ਸੋਹਣੇ ਸਰੀਰ ਤੋਂ ਕਰਨੀ ਆ, ਘਰ ਬਾਰ ਪਰਿਵਾਰ ਤੋਂ ਕਰਨੀ ਆ। ਫਿਰ ਦੇਖਣਾ ਹਰ ਚੀਜ਼ ਦੇ ਵਿੱਚ ਬਰਕਤ ਪਵੇਗੀ। ਇਹ ਨੇਮ ਤੁਸੀਂ ਲਿਖ ਕੇ ਰੱਖ ਲਓ ਕਿ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਅਸੀਂ ਇਸੇ ਤਰ੍ਹਾਂ ਕਰਨੀ ਆ, ਨਾਮ ਜਪਣਾ ਏ, ਮਾਲਕ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਏ। ਇੱਦਾਂ ਹੀ ਤਾਂ ਕਰਮ ਸਵਾਰੇ ਜਾਣਗੇ। ਜਦੋਂ ਅਸੀਂ ਛੋਟੀ ਛੋਟੀ ਚੀਜ਼ ਵੱਲ ਧਿਆਨ ਦੇਵਾਂਗੇ, ਛੋਟੇ ਛੋਟੇ ਕੰਮ ਵੀ ਪੂਰੇ ਧਿਆਨ ਦੇ ਨਾਲ ਕਰਾਂਗੇ ਕਿ ਮੇਰੇ ਤੋਂ ਕੁਝ ਗਲਤ ਨਾ ਹੋ ਜਾਵੇ, ਮੇਰੇ ਕਰਕੇ ਕਿਸੇ ਦਾ ਦਿਲ ਦੁਖੀ ਨਾ ਹੋਵੇ, ਤਾਂ ਜਦੋਂ ਅਸੀਂ ਇਸ ਤਰ੍ਹਾਂ ਕਿਸੇ ਦੇ ਲਈ ਚੰਗਾ ਸੋਚਾਂਗੇ ਤਾਂ ਸਾਨੂੰ ਆਪਣੇ ਲਈ ਚੰਗਾ ਸੋਚਣ ਦੀ ਲੋੜ ਹੀ ਨਹੀਂ ਪੈਣੀ। ਸਾਡੇ ਇਹ ਦੋ ਹੱਥ ਕਿਸੇ ਦੀ ਮਦਦ ਕਰਨ ਦੇ ਲਈ ਅੱਗੇ ਆਉਣਗੇ ਤਾਂ ਪਤਾ ਨਹੀਂ ਕਿੰਨੇ ਹੱਥ ਸਾਡੀ ਮਦਦ ਕਰਨ ਦੇ ਲਈ ਸਾਡੇ ਪਿੱਛੇ ਖੜੇ ਹੋਣਗੇ, ਸਾਨੂੰ ਪਤਾ ਹੀ ਨਹੀਂ। ਕੀਤੇ ਹੋਏ ਚੰਗੇ ਕੰਮ, ਕੀਤੀ ਹੋਈ ਨੇਕ ਕਮਾਈ ਦਾ ਮੁਸੀਬਤ ਵੇਲੇ ਪਤਾ ਲੱਗਦਾ ਹੈ, ਜਦੋਂ ਬੰਦੇ ਤੇ ਆਪ ਦੇ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ ਆਉਂਦੀ ਆ। ਫਿਰ ਜੇ ਚੰਗੇ ਕਰਮ ਕੀਤੇ ਆ, ਜ਼ਿੰਦਗੀ ਵਿੱਚ ਦੁਆਵਾਂ ਅਸੀਸਾਂ ਖੱਟੀਆਂ ਨੇ, ਫਿਰ ਪਤਾ ਹੀ ਨਹੀਂ ਲੱਗਦਾ ਕਿ ਸਾਡੇ ਜੀਵਨ ਦੇ ਵਿੱਚ ਕਦੋਂ ਦੁੱਖ ਤਕਲੀਫ ਆਈ, ਕਦੋਂ ਚਲੀ ਗਈ। ਮਹਾਰਾਜ ਸੱਚੇ ਪਾਤਸ਼ਾਹ ਸੂਲੀ ਤੋਂ ਵੀ ਸੂਲ ਬਣਾਉਣ ਦੀ ਸਮਰੱਥਾ ਰੱਖਦੇ ਆ। ਕਈ ਵਰਿਆਂ ਦਾ ਦੁੱਖ ਕੁਝ ਮਿੰਟਾਂ ਦੇ ਵਿੱਚ ਕੱਟ ਸਕਦੇ ਆ। ਉਹ ਸਰਬ ਕਲਾ ਸਮਰੱਥ ਨੇ, ਸਭ ਦਾਤਾਂ ਦੇ ਮਾਲਕ ਆ। ਬਸ ਉਹਨਾਂ ਤੇ ਭਰੋਸਾ ਰੱਖ ਕੇ ਉਹਨਾਂ ਦਾ ਨਾਮ ਜਪੋ, ਉਹਨਾਂ ਦੀ ਦਿੱਤੀ ਹਰ ਚੀਜ਼ ਦਾ ਸ਼ੁਕਰਾਨਾ ਕਰੋ, ਹਰ ਕੰਮ ਉਹਨਾਂ ਦੀ ਆਗਿਆ ਲੈ ਕੇ, ਉਹਨਾਂ ਦਾ ਆਸ਼ੀਰਵਾਦ ਲੈ ਕੇ ਕਰੋ। ਪਰਮਪਿਤਾ ਪਰਮਾਤਮਾ ਜੀ ਨੇ ਜੋ ਕੰਮ ਸਾਨੂੰ ਇਹ ਧਰਤੀ ਤੇ ਕਰਨ ਦੇ ਲਈ ਭੇਜਿਆ ਹੈ, ਉਹ ਕਰਨਾ ਹੈ। ਸਰਬੱਤ ਦਾ ਭਲਾ। ਕਿਸੇ ਦੇ ਲਈ ਵੀ ਮਨ ਦੇ ਵਿੱਚ ਕੋਈ ਈਰਖਾ, ਗੁੱਸਾ, ਕ੍ਰੋਧ ਨਹੀਂ ਰੱਖਣਾ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ ਨਾ, ਗੁੱਸਾ, ਈਰਖਾ, ਹੰਕਾਰ, ਇਹ ਸਾਡੇ ਹੀ ਦੁਸ਼ਮਣ ਨੇ। ਸਾਡੀ ਕੀਤੀ ਹੋਈ ਨੇਕ ਕਮਾਈ ਨੂੰ ਵੀ ਖਾ ਜਾਂਦੇ ਆ ਅਤੇ ਅਸੀਂ ਆਪਣਾ ਕੋਈ ਵੀ ਕੰਮ ਪੂਰੇ ਧਿਆਨ ਦੇ ਨਾਲ ਨਹੀਂ ਕਰ ਪਾਉਂਦੇ, ਕਿਉਂਕਿ ਈਰਖਾ ਵਸ ਪਿਆ ਇਨਸਾਨ, ਉਹਦਾ ਪੂਰਾ ਧਿਆਨ ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਰਹਿੰਦਾ ਹੈ ਕਿ ਉਹ ਬੰਦਾ ਕੀ ਕਰ ਰਿਹਾ ਹੈ, ਕਿੱਥੇ ਜਾ ਰਿਹਾ ਹੈ, ਕਿੱਥੇ ਆ ਰਿਹਾ ਹੈ। ਇਸ ਕਰਕੇ ਕਿਸੇ ਦੇ ਪ੍ਰਤੀ ਮਨ ਵਿੱਚ ਈਰਖਾ ਨਹੀਂ ਰੱਖਣੀ, ਗੁੱਸਾ ਨਹੀਂ ਰੱਖਣਾ। ਜੇਕਰ ਕੋਈ ਗੱਲ ਹੋ ਵੀ ਗਈ ਆ, ਬਸ ਉਹਨੂੰ ਜਿੰਨਾ ਹੋ ਸਕੇ ਛੇਤੀ ਤੋਂ ਛੇਤੀ ਖਤਮ ਕਰੋ। ਉਸ ਗੱਲ ਨੂੰ ਮਨ ਤੇ ਬੋਝ ਨਹੀਂ ਬਣਾਉਣਾ। ਮਨ ਦੇ ਬੋਝ, ਮਨ ਦੀ ਚਿੰਤਾ ਸਾਡੇ ਸਰੀਰ ਨੂੰ ਵੀ ਖੋਖਲਾ ਕਰ ਦਿੰਦੀ ਆ, ਸਾਡੇ ਤਨ ਨੂੰ ਕਈ ਤਰ੍ਹਾਂ ਦੇ ਦੁੱਖ ਰੋਗ ਲੱਗ ਜਾਂਦੇ ਆ। ਸੋ ਚਿੰਤਾ ਤੋਂ, ਇਹ ਵਾਧੂ ਦੇ ਬੋਝਾਂ ਤੋਂ ਬਚ ਕੇ ਰਹਿਣਾ ਹੈ। ਹਮੇਸ਼ਾ ਕੋਸ਼ਿਸ਼ ਕਰੋ ਕਿ ਸਾਡੇ ਹੱਥੋਂ ਕੋਈ ਮਾੜਾ ਕੰਮ ਨਾ ਹੋਵੇ, ਸਾਡੇ ਤੋਂ ਕਿਸੇ ਦਾ ਦਿਲ ਦੁਖੀ ਨਾ ਹੋਵੇ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਗੱਲ ਦੀ ਗਰੰਟੀ ਦਿੱਤੀ ਆ, ਲਿਖ ਕੇ ਦਿੱਤੀ ਆ ਇਹ ਗੱਲ ਕਿ ਪਰ ਕਾ ਬੁਰਾ ਨਾ ਰਾਖੋ ਚੀਤ, ਤੁਮਕੋ ਦੁੱਖ ਨਾਹੀ ਭਾਈ ਮੀਤ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੂੰ ਕਦੇ ਵੀ ਕਿਸੇ ਦਾ ਮਾੜਾ ਕਰੀ ਨਾ, ਕਿਸੇ ਦਾ ਮਾੜਾ ਸੋਚੀ ਨਾ, ਤੇਰਾ ਮੈਂ ਮਾੜਾ ਹੋਣ ਨਹੀਂ ਦਵਾਂਗਾ। ਫਿਰ ਕੋਈ ਲੱਖ ਕੋਸ਼ਿਸ਼ਾਂ ਕਰ ਲਵੇ ਸਾਡਾ ਮਾੜਾ ਕਰਨ ਦੀਆਂ, ਉਹਦੀ ਕੋਈ ਵਾਹ ਪੇਸ਼ ਨਹੀਂ ਚੱਲਦੀ। ਜੇ ਅਸੀਂ ਆਪਣੇ ਜੀਵਨ ਦੇ ਵਿੱਚ ਚੰਗੇ ਕਰਮ ਕਮਾਏ ਆ, ਜੇ ਅਸੀਂ ਭਲਾ ਕੀਤਾ ਏ, ਜੀਵਨ ਦੇ ਵਿੱਚ ਦੁਆਵਾਂ ਅਸੀਸਾਂ ਖੱਟੀਆਂ ਹੋਣ, ਤਾਂ ਫਿਰ ਆਓ ਆਪਣੇ ਦੋ ਹਜ਼ਾਰ ਛੱਬੀ ਨੂੰ, ਨਵੇਂ ਵਰ੍ਹੇ ਨੂੰ ਆਪਣੇ ਜੀਵਨ ਦਾ ਸਭ ਤੋਂ ਸੋਹਣਾ ਸਾਲ ਬਣਾਉਣ ਦੇ ਲਈ, ਆਪਣੇ ਜੀਵਨ ਨੂੰ ਬਦਲਣ ਦੇ ਲਈ ਇਹ ਛੋਟੀਆਂ-ਛੋਟੀਆਂ ਆਦਤਾਂ ਨੂੰ ਆਪਣੇ ਜੀਵਨ ਦੇ ਵਿੱਚ ਅਪਣਾਈਏ। ਇਹਨਾਂ ਆਦਤਾਂ ਨੇ ਹੀ ਸਾਡਾ ਜੀਵਨ ਬਦਲ ਦੇਣਾ ਹੈ, ਸਾਡੇ ਕਰਮ ਸਵਾਰ ਦੇਣੇ ਆ, ਸਾਡੀ ਕਿਸਮਤ ਚਮਕਾ ਦੇਣੀ ਆ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰ ਦੇਣਾ, ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਵਿੱਚੋਂ ਚੰਗੀ ਨਹੀਂ ਲੱਗੀ ਤਾਂ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ।